ਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ? ਤੇ ਉਡਾਉਂਦੇ ਆ ਕਬੂਤਰ ਬਾਬਿਓ, ਸਵੇਰ ਦੇ 7 ਵੱਜ ਗਏ ਆ ਤੇ ਕਬੂਤਰ ਉਡਾਉਂਦੇ ਆ। ਤੇ ਇਹ ਉਡਾਉਂਦੇ ਆ ਕਬੂਤਰੀ ਇਹਦੀ ਆਪਾਂ ਨੇ ਕਰਦੇ ਆ ਕਾਲਾ ਪੇਟੀ, ਕਾਲੀ ਪਿੱਠ, ਕਾਲੀਆਂ ਹੀ ਕੱਛਾਂ। ਤੇ ਇਹਦਾ ਦਾਣਾ ਪਾਣੀ ਦੇਖ ਲਈਏ ਤੇ ਇਹਨੂੰ ਉਡਾਉਂਦੇ ਆ। ਲੋ ਬਾਬਿਓ, ਕਬੂਤਰੀ ਉਡਾਤੀ ਤੇ ਇਹਦਾ ਭਾਈ ਵੀ ਉਡਾਵਾਂਗੇ। ਤੇ ਇੱਧਰ ਤੋਂ ਪਹਿਲਾਂ ਇੱਕ ਇਹ ਕਬੂਤਰੀ ਵੀ ਉਡਾ ਦਈਏ, ਕਬੂਤਰੀ ਵੀ ਉਡਾ ਦਈਏ। ਲਓ ਜੀ, ਆ ਵੀ ਉੱਡ ਗਈ। ਇੱਧਰ ਤੋਂ ਇਹਦਾ ਭਾਈ ਵੀ ਉਡਾਉਂਦੇ ਆ। ਕਬੂਤਰੀ ਜਿਹੜੀ ਸਭ ਤੋਂ ਪਹਿਲਾਂ ਉਡਾਈ, ਉਸੀ ਦਾ ਭਾਈ ਹੈ ਇਹ। ਇਹ ਵੀ ਉੱਡ ਗਿਆ। ਤੇ ਇੱਧਰ ਤੋਂ ਇੱਕ ਹੋਰ ਉਡਾਉਣਾ ਹੈ ਇਹ ਵਾਲਾ। ਕਿੱਥੇ ਜਾਊਂਗਾ, ਕਿੱਥੇ ਜਾਊਂਗਾ? ਤੇ ਇੱਕ ਖੱਬੇ ਡੰਡੇ ਕਾਲੇ ਵਾਲਾ ਬੱਚਾ ਵੀ ਉੱਡ ਗਿਆ ਤੇ ਇਹ ਵੀ ਉਡਾਉਂਦੇ ਆ। ਲੋ ਜੀ, ਉਹ ਜਾਂਦਾ ਖੱਬੇ ਡੰਡੇ ਕਾਲੇ ਵਾਲਾ। ਤੇ ਹੋਰ ਇੱਧਰ ਤੋਂ ਇੱਕ ਇਹ ਚਿੱਟੀਆਂ ਵਾਲਾ ਰਹਿ ਗਿਆ, ਇਹਨੂੰ ਵੀ ਉਡਾ ਦਿੰਦੇ ਆ। ਤੇ ਲੋ ਬਈ ਮਿੱਤਰੋ, ਪੰਜ ਛੇ ਕਬੂਤਰ ਕੱਢਤੇ ਆ ਤੇ ਇੱਧਰ ਇਹ ਬੈਠੇ ਆ ਬੱਚੇ ਬੁੱਚੇ, ਇਹਨਾਂ ਨੂੰ ਪਾ ਦਿਆਂਗੇ ਦਾਣਾ। ਤੇ ਹੁਣ ਚੱਲਦੇ ਆਂ ਆਪਾਂ ਆਪਣੇ ਉੱਪਰ ਵਾਲੇ ਕਬੂਤਰਾਂ ਕੋਲੇ, ਕਬੂਤਰੀਆਂ ਜਾ ਕੇ ਖੋਲ ਦਈਏ, ਦਾਣੇ ਪਾਣੀ ਖਾ ਲੂੰਗੀਆਂ। ਤੇ ਲੋ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਆਪਣੇ ਉੱਪਰ ਖੁੱਡਿਆਂ ਕੋਲੇ। ਤੇ ਖੁੱਡੇ ਵਾਲੇ ਕਬੂਤਰਾਂ ਨੂੰ ਵੀ ਜਿੰਦਾ ਦਈਏ ਖੋਲ ਇਹਦਾ ਵੀ, ਬਾਰ ਬਾਰ ਆਉਣਾ ਪਵੇ। ਤੇ ਇੱਧਰੋਂ ਹੁਣ ਖੋਲ ਦਿੰਦੇ ਇਹ, ਇਹਨੂੰ ਖਾਣ ਦੋ ਦਾਣੇ, ਬੱਚੇ ਬੁੱਚਿਆਂ ਨੂੰ ਦੇ ਦੂੰਗੇ ਚੁੱਗ। ਤੇ ਇੱਧਰੋਂ ਵੀ ਕਬੂਤਰੀ ਵੀ ਖੋਲ ਦਿੰਦੇ ਆ। ਬਾਬੇ ਖੋਲਤੇ ਆ ਤੇ ਆਪਾਂ ਚੱਲਦੇ ਆ ਬਾਹਰ, ਇਹਨਾਂ ਨੂੰ ਖਾਣ ਦੋ ਦਾਣਾ ਪਾਣੀ। ਦਾਣਾ ਥੋੜਾ ਜਿਹਾ ਹੋਰ ਗੇਰ ਦਿੰਦੇ ਆ, ਦਾਣਾ ਪਾ ਦਿੰਦੇ ਆ ਥੋੜਾ ਜਿਹਾ ਹੋਰ। ਲੋ ਜੀ, ਵਾਧੂ ਹੈ। ਲੋ ਜੀ, ਰੱਖਦੇ ਆ ਤੇ ਇਹਨਾਂ ਨੂੰ ਖਾਣ ਦੋ ਦਾਣੇ ਦੂਣੇ ਤੇ ਆਪਾਂ ਚੱਲਦੇ ਹੁਣ ਨੀਚੇ। ਤੇ ਲੋ ਬਈ ਮਿੱਤਰੋ, ਕਬੂਤਰ ਲੱਗ ਗਿਆ ਦਾਣੇ ਖਾਣ ਤੇ ਜੁੱਟ ਆਪਣਾ ਪੰਛੀਆਂ ਦਾ ਉਹ ਫਿਰਦਾ ਏ। ਇਹ ਆ ਗਿਆ, ਬੱਦਲਵਾਈ ਅੱਜ ਥੋੜੀ ਜਿਹੀ। ਇਹ ਫਿਰਦੇ ਤੇ ਉਡਾਉਣ ਦੋ ਇਹਨਾਂ ਨੂੰ। ਲੋ ਬਈ ਮਿੱਤਰੋ, ਕਬੂਤਰੀਆਂ ਕਰਤੀਆਂ ਬੰਦ ਤੇ ਇਹ ਖੁੱਲੀ ਰਹਿਣ ਦੋਗੇ ਕੱਲੀ, ਕਿਉਂਕਿ ਇਹਦੇ ਪਰ ਪੁਰ ਜੇ ਚੱਲ ਜੂਗੇ ਉਡਾਰੀਆਂ ਮਾਰ ਮਾਰ ਕੇ। ਤੇ ਇੱਧਰੋਂ ਕੱਢਦੇ ਆ ਜੀ ਕਬੂਤਰ, ਇੱਕ ਦੋ ਜਾਲ ਚ ਪਾਉਂਦੇ ਆ ਤੇ ਨਵੇਂ ਕਬੂਤਰ ਬਿਠਾ ਦਾਂਗੇ ਜਾਲ ਦੇ ਉੱਪਰ। ਪਾ ਦਈਏ ਜਾਲ ਚ। ਤੇ ਲੋ ਬਈ ਮਿੱਤਰੋ, ਇਹ ਦੋ ਕਬੂਤਰ ਪਾਤੇ ਜੀ ਜਾਲ ਦੇ ਵਿੱਚ ਤੇ ਇਹਨਾਂ ਨੂੰ ਕੱਢਾਂਗੇ।
2-4 ਦਿਨਾਂ ਤੱਕ ਕੱਢਣੇ ਸ਼ੁਰੂ ਕਰ ਦਾਂਗੇ ਇਹ ਦੋਨੋਂ ਕਬੂਤਰ। ਤੇ ਕਰਦੇ ਆਂ ਜਾਲ ਖੜ੍ਹਾ ਇੱਥੇ। ਤੇ ਲੋ ਬਈ, ਕਬੂਤਰ ਵੀ ਆ ਗਏ ਆਪਣੇ ਬਾਹਰ। ਤੇ ਜਿਹੜੀ ਇਹ ਹੈ, ਇਹ ਵੀ ਮਦੀਨ ਬਣ ਗਈ ਹੈ ਕਬੂਤਰੀ। ਤੇ ਇੱਧਰੋਂ ਛੱਡਦੇ ਆਂ ਜਾਲ ਦੇ ਉੱਪਰ ਉਹ ਨਵੇਂ ਕਬੂਤਰ ਪੀਲੀਆਂ ਠੱਲਾਂ ਵਾਲੇ। ਇੱਕ ਤਾਂ ਬੈਠ ਗਿਆ ਇਹ ਜਾਲ ਤੇ, ਤੇ ਦੂਜੇ ਨੂੰ ਵੀ ਚੱਕ ਕੇ ਛੱਡਦੇ ਆਂ। ਇਹ ਫਿਰਦਾ, ਬਾਕੀ ਬਾਹਰ ਆ ਜੂਗੇ ਕਬੂਤਰ। ਖੁੱਡੇ ਦਾ ਰਹਿਣ ਦਾਂਗੇ ਗੇਟ ਖੁੱਲ੍ਹਾ। ਲੋ ਜੀ ਮਿੱਤਰੋ, ਆਹ ਖੰਡ ਨੂੰ ਤਾਂ ਪਾ ਤੇ ਆਪਾਂ ਨੇ ਕਬੂਤਰੀ ਨੂੰ, ਇਹਨੂੰ ਤਾਂ ਉਤਰ ਗਈ ਸੀ ਇਹ, ਕਿਉਂਕਿ ਨਵੀਂ ਕੱਢਣ ਲੱਗੇ ਆ, ਬਦਾਮ ਬਦੂਮ ਪਾ ਤੇ। ਤੇ ਇਹ ਵੀ ਕਬੂਤਰ ਬੈਠ ਗਿਆ, ਇਹਨੂੰ ਵੀ ਵਿਚਾਰੇ ਨੂੰ ਬਹੁਤ ਲੰਬਾ ਟਾਈਮ ਹੋ ਗਿਆ ਉੱਡਦੇ ਨੂੰ, ਪਾਣੀ ਲਾਇਆ ਨਹੀਂ, ਬਾਜੀ ਦੂਰ ਹੈ ਤਾਂ ਕਰਕੇ। ਇਹਨੂੰ ਹੁਣ ਬੰਦੀਆਂ ਬੰਦੀਆਂ ਪਾ ਕੇ ਕੱਢਾਂਗੇ। ਤੇ ਬੱਚਾ ਵੀ ਅੱਜ ਗਲਤੀ ਨਾਲ ਉੱਡ ਗਿਆ ਸੀ ਤੇ ਇਹ ਵੀ ਬੈਠ ਗਿਆ। 12 ਕੁ ਵੱਜ ਗਏ, 11, 11:30 ਹੋ ਗਏ, 11:30 ਵਜੇ ਬੈਠ ਗਏ, 7 ਵਜੇ ਕੱਢੇ ਸੀ। ਤੇ ਇਹਦਾ ਲੰਬਾ ਉੜਨੇ ਕਰਕੇ ਤਾਂ ਬੈਠ ਗਿਆ, ਬਹੁਤ ਟਾਈਮ ਹੋ ਗਿਆ ਇਹਨੂੰ ਉੜਦਾ, ਮਹੀਨੇ ਤੇ ਉੱਪਰ ਹੋ ਗਿਆ। 15 ਮਾਰਚ ਦੇ ਕੱਢੇ ਆ ਇਹ ਕਬੂਤਰ। ਬਾਜੀ ਲੇਟ ਆ ਤਾਂ ਕਰਕੇ ਪਾਣੀ ਪੂਣੀ ਲਾਇਆ ਨਹੀਂ ਸੀ। ਤੇ ਬੱਚਾ ਹਲੇ ਪਹਿਲੀ ਕਲੀ ਦਾ ਏ, ਇਹ ਕੱਲ੍ਹ ਵਧੀਆ ਉੜਿਆ ਤੇ ਅੱਜ ਵੀ ਇਹਨੇ ਬਦਾਮ ਖਾ ਲਏ। ਇਹਨੂੰ ਛੱਡ ਦਾਂਗੇ ਖੁੱਡੇ 'ਚ ਤੇ ਪਾਉਂਦੇ ਆ ਦੂਜੇ ਕਬੂਤਰਾਂ ਨੂੰ, ਖੁੱਡੇ ਵਾਲਿਆਂ ਨੂੰ ਦਾਣੇ ਪਾ ਦਿੰਦੇ ਆ ਤੇ ਖਾਣ ਦੋ ਉਹਨਾਂ ਨੂੰ ਦਾਣੇ ਪਾਣੀ। ਆ ਜਾ, ਬਾਹਲੀ ਮਸਤ ਹੈ ਕਬੂਤਰੀ। ਆਏ, ਆਇਆ, ਆਇਆ ਓਏ, ਆਇਆ, ਆਇਆ। ਆ ਦੇਖੋ, ਆਇਆ, ਆਇਆ, ਆਇਆ। ਬਾਹਲੀ ਮਸਤ ਹੈ ਕਬੂਤਰੀ, ਮਸਤੀ ਕਰਕੇ ਹੀ ਬੈਠ ਜਾਂਦੀ ਹੈ, ਕੋਈ ਨਹੀਂ। ਆਇਆ। ਤੇ ਛੱਡਦੇ ਇਹਨੂੰ ਖੁੱਡੇ 'ਚ ਤੇ ਉਹਨਾਂ ਨੂੰ ਵੀ 10-15 ਮਿੰਟ ਤੱਕ ਪਿਲਾਵਾਂਗੇ ਪਾਣੀ। ਬਈ ਮਿੱਤਰੋ, ਕਬੂਤਰ ਕਰਤੇ ਆਪਾਂ ਨੇ ਬੰਦ ਖੁੱਡੇ 'ਚ ਤੇ ਬਥੇਰੀ ਧੁੱਪ ਲੱਗ ਗਈ, ਧੁੱਪ ਹੈਗੀ ਤੇਜ਼, ਬਸ ਜ਼ਿਆਦਾ ਨਹੀਂ ਲਵਾਵਾਂਗੇ। ਤੇ ਇੱਧਰੋਂ ਵੀ ਕਬੂਤਰ ਇਹ ਚੱਕ ਕੇ ਇਹਨੂੰ ਵੀ ਛੱਡਦੇ ਆ ਖੁੱਡੇ 'ਚ। ਤੇ ਲੋ ਜੀ, ਛੱਡਤੇ ਆ ਤੇ ਕਬੂਤਰੀ ਨੂੰ ਵੀ ਕਰ ਦਿੰਦੇ ਆ ਬੰਦ ਤੇ ਬਹਿਣ ਦੋ ਇਹਨਾਂ ਨੂੰ। ਕਬੂਤਰ ਸਾਰੇ ਬੰਦ ਕਰਤੇ ਤੇ ਜਾਲ ਵਾਲੇ ਦੋ ਕਬੂਤਰ ਜਾਲ 'ਚ ਪਏ ਵੇ ਤੇ ਬਾਕੀ ਉੱਡ ਗਏ। ਜਾਲ ਤੇ ਬੈਠੇ ਸੀ, ਛੇੜ ਤੇ ਆਪਾਂ ਨੇ ਦੁਬਾਰੇ। ਤੇ ਚੱਲਦੇ ਆਂ ਜੀ ਹੁਣ ਬਾਹਰ, ਨੀਚੇ ਵਾਲੇ ਕਬੂਤਰਾਂ ਨੂੰ ਪਾਈਏ ਪਾਣੀ ਤੇ ਉੱਡਦੇ ਆ ਸਾਰੇ। ਇਹ ਆ ਗਏ ਦੋ ਜਦ ਇਹ ਫਿਰਦੇ ਆਪਣੇ ਹੀ ਆ ਸਾਰੇ। ਤੇ ਚੱਲਦੇ ਹੁਣ ਨੀਚੇ। ਤੇ ਲੋ ਬਾਈ ਮਿੱਤਰੋ, ਛੱਡਦੇ ਆ ਇਹਨਾਂ ਨੂੰ ਵੀ ਚੋਬਰਾਂ ਨੂੰ ਪਾਣੀ ਤੇ।
ਤੇ ਲੋ ਜੀ, ਇੱਕ ਖੰਡ ਨੂੰ ਪਿਲਾ ਦਈਏ ਪਾਣੀ। ਤੇ ਇਹਨੂੰ ਵੀ ਲਿਆਂਦਾ ਸੀ ਖੁੱਡੇ ਚੋਂ ਕੱਢ ਕੇ, ਇਹਨੂੰ ਵੀ ਛੱਡਦੇ ਆਂ, ਪਾਣੀ ਪੂਣੀ ਪੀ ਲੂਗਾ, ਬਦਾਮ ਬਦੂਮ ਪਾਉਂਦੇ ਆਂ। ਫਿਰ ਦੇਖਦੇ ਆਂ, ਬਾਜੀ ਛੱਡਾਂਗੇ ਇਹਨੂੰ ਕਾਲੇ ਪੋਟੇ ਵਾਲੇ ਨੂੰ। ਲੋ ਜੀ, ਪੀਣ ਦੋ ਪਾਣੀ, ਪਾਣੀ ਹੋਰ ਪਾ ਲੈਂਦੇ ਆਂ ਵਿੱਚ ਆਪਾਂ ਨੇ। ਲੋ ਜੀ, ਪੀਣ ਦੋ ਇਹਨਾਂ ਨੂੰ ਰੱਜ ਕੇ ਪਾਣੀ। ਹੈ ਡੋਲ੍ਹ ਤੇ। ਲੋ ਜੀ, ਪੀਣ ਦੋ ਪਾਣੀ, ਫਿਰ ਪਾਵਾਂਗੇ ਇਹਨਾਂ ਨੂੰ ਥੋੜ੍ਹੀ ਦੇਰ ਤੱਕ ਬਦਾਮ। ਤੇ ਲੋ ਬਈ ਮਿੱਤਰੋ, ਪਾ ਤੇ ਆ ਕਬੂਤਰਾਂ ਨੂੰ ਬਦਾਮ, ਤੇ ਉੱਪਰ ਵਾਲੇ ਨੇ ਤਾਂ ਖਾ ਲਏ ਇਹਨੇ ਸ਼ਾਖੇ ਨੇ, ਤੇ ਇਹ ਖਾ ਰਹੇ ਆ ਹਲੇ। ਬਸ ਇਹ ਵੀ ਖਾ ਲਵੇ ਤੇ ਫਿਰ ਇਹਨਾਂ ਨੂੰ ਛੱਡ ਦਾਂਗੇ ਖੁੱਡੇ 'ਚ ਤੇ ਪਾਵਾਂਗੇ ਇਹਨਾਂ ਨੂੰ ਕਣਕ ਕੁਣਕ। ਲੋ ਜੀ, ਤੇ ਬਾਕੀ ਕਬੂਤਰ ਆਪਣੇ ਉੱਡ ਰਹੇ ਆ। ਤੇ ਆਂਦੇ ਘੰਡ ਬਿੱਠ ਵਾਲਾ ਵੀ ਫਿਰਦਾ ਏ, ਘੰਡ ਕਾਂਤ ਵਾਲਾ ਵੀ ਫਿਰਦਾ ਏ, ਇਕੱਲੇ ਘੰਡ ਵਾਲਾ ਵੀ ਫਿਰਦਾ ਏ, ਕੱਛਾ ਘੰਡ ਬਿੱਠ ਵਾਲਾ ਵੀ ਫਿਰਦਾ ਏ, ਕਾਂਤ ਘੰਡ ਵਾਲਾ ਵੀ ਫਿਰਦਾ ਏ। ਤੇ ਇਹ ਵੀ ਉੜਿਆ ਵਾ ਏ ਕਬੂਤਰ। ਤੇ ਬਾਕੀ ਕਬੂਤਰ ਆਪਣੇ ਫਿਰਦੇ ਆ ਜੀ ਇਹ ਸਾਰੇ ਉਹ। ਤੇ ਇਹ ਇਹਨਾਂ ਨੂੰ ਖਾਣ ਦੋ ਬਦਾਮ, ਇਹਨਾਂ ਨੂੰ ਛੱਡ ਦਾਂਗੇ ਫਿਰ ਕਣਕ ਦੇ ਬਾਬਿਓ। ਤੇ ਇਹਨੂੰ ਬਾਜੀ ਛੱਡਣੀ ਸਲਾਹ ਬਣਦੀ ਐ ਝੋਟੇ ਨੂੰ। ਆਇਆ ਪੁੱਤ, ਆਇਆ ਮਿੱਠੀਏ, ਆਇਆ। ਬਦਾਮ ਖਿਲਾ ਤੇ ਇਹਨੂੰ ਤੇ ਛੱਡਾਂਗੇ ਇਹਨਾਂ ਨੂੰ ਖੁੱਡਿਆਂ 'ਚ, ਖਾ ਲਵੇ ਬਸ ਇਹ ਵੀ। ਉਹ ਸਾਰੇ ਕਬੂਤਰ ਬੈਠ ਗਏ ਤੇ ਇਹ ਕਬੂਤਰੀ ਹੁਣੀ ਬੈਠੀ ਐ। 2 ਵੱਜ ਗਏ 2 ਮਿੰਟ ਤੇ। ਤੇ ਇਹ ਕਬੂਤਰੀ ਬੈਠ ਗਈ ਐ ਹੁਣੀ, ਇਹ ਕਾਲੀ ਕੱਛਾਂ, ਕਾਲਾ ਘੰਡ, ਕਾਲੀ ਬਿੱਠ। ਤੇ ਇਹ ਇਹਨਾਂ ਨੂੰ ਪਾਣੀ ਪਿਲਾਉਣੇ ਨੂੰ ਰਹਿੰਦਾ ਏ ਤੇ ਦੂਜਿਆਂ ਨੂੰ ਪਿਲਾ ਤੇ ਆ। ਤੇ ਉਹ ਟੀਰਾ ਵੀ ਸਿੱਧਾ ਆ ਗਿਆ, ਆਪਾਂ ਨੇ ਉਡਾਇਆ ਸੀ ਉਹ ਟੀਰਾ, ਇੱਕ ਤਾਂ ਉਹ ਟੀਰਾ ਉਡਾਇਆ ਸੀ ਨਵਾਂ ਉਹ, ਤੇ ਇੱਕ ਇਹ ਚਾਪ, ਇਹ ਨੀਚੇ ਹੀ ਉਤਾਰ ਲਿਆ ਆਪਾਂ ਨੇ ਛਤਰੀ ਦਾ ਬੜਾ ਡੰਡਾ ਲਾ ਕੇ ਉੱਚਾ ਕਰਕੇ। ਤੇ ਆ ਗਏ ਆਪਣੇ ਇਹ, ਤੇ ਇਹਨਾਂ ਨੂੰ ਪਾਣੀ ਪੂਣੀ ਰੱਖਿਆ ਵਾ, ਇਹ ਪਾਣੀ ਪੂਣੀ ਪੀ ਲਿਆ ਇਹਨਾਂ ਨੇ। ਇਹਨਾਂ ਨੂੰ ਪਾਵਾਂਗੇ, ਉੱਪਰ ਵਾਲਿਆਂ ਨੂੰ ਪਾਵਾਂਗੇ ਬਦਾਮ ਤੇ ਇਹਨਾਂ ਨੂੰ ਪਾਣੀ ਪੂਣੀ ਪਿਲਾ ਕੇ ਕਬੂਤਰੀ ਨੂੰ ਵੀ ਪਾਉਂਦੇ ਆ ਬਦਾਮ ਤੇ ਛੱਡਦੇ ਆ ਇਹਨਾਂ ਨੂੰ ਦਾਣਿਆਂ ਤੇ। ਇਹਨਾਂ ਨੂੰ ਤਾਂ ਸਾਰਿਆਂ ਨੂੰ ਦਾਣਿਆਂ 'ਤੇ ਛੱਡ ਦਿੰਦੇ ਆ, ਬਸ ਹੋ ਲਈ ਇਹਨਾਂ ਦੀ ਰੈਸਟ। ਲਓ ਬਈ ਮਿੱਤਰੋ, ਇਹਨਾਂ ਨੂੰ ਵੀ ਚੋਬਰਾਂ ਨੂੰ ਪਿਲਾ ਤੇ ਆ ਪਾਣੀ ਤੇ ਪੀਣ ਦੋ ਇਹਨਾਂ ਨੂੰ ਪਾਣੀ ਰੱਜ ਕੇ। ਉਹ ਪਤੰਦਰ ਬਦਾਮ ਦੇਖੀ ਜਾਂਦਾ ਏ ਤੇ ਪਾਉਂਦੇ ਆ ਇਹਨਾਂ ਨੂੰ ਬਦਾਮ। ਉਹਤੇ ਬਾਅਦ ਕਬੂਤਰੀ ਨੂੰ ਤੇ ਇਹਨੂੰ ਦੋਨਾਂ ਨੂੰ। ਬਹਿਣ ਦੋ ਇੰਨਾ, ਇਹਨਾਂ ਨੂੰ ਕਰਨ ਦੋ ਰੈਸਟ। ਲਓ ਬਾਈ ਮਿੱਤਰੋ, ਬਸ ਇਹੀ ਦੋ ਰਹਿ ਗਏ ਉੜਦੇ ਕਬੂਤਰ, ਇੱਕ ਆਹ ਤੇ ਇੱਕ ਉਹ।
ਬਸ ਇਹ ਜਾਲ ਤੇ ਬਹਿ ਜਾਂਦੇ, ਇੱਕ ਹੋਊਗੇ ਸ਼ਾਮ ਨੂੰ ਬੰਦ, ਤੇ ਸ਼ਾਮ ਨੂੰ ਪਾਵਾਂਗੇ ਇਹਨਾਂ ਨੂੰ ਦਾਣਾ। ਤੇ ਜੇ ਆਪਣੀ ਵੀਡੀਓ ਵਧੀਆ ਲੱਗਦੀ ਤਾਂ ਆਪਣੀ ਚੱਲਦੀ ਵੀਡੀਓ ਨੂੰ ਕਰ ਲਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ ਤੇ ਹੋਰ ਵੀ ਨਵੀਂ ਨਵੀਂ ਅਪਡੇਟਾਂ ਲੈਂਦੇ ਰਹੋ। ਤੇ ਕਬੂਤਰ ਰਹਿ ਗਏ ਇਹ, ਤੇ ਹੁਣ ਚੱਲਦੇ ਆ ਨੀਚੇ ਬਦਾਮ ਬਦੂਮ ਪਾ ਕੇ ਦੂਜੇ ਕਬੂਤਰਾਂ ਨੂੰ ਦਾਣੇ ਪਾ ਕੇ। ਬਸ ਦਾਣੇ ਪਾ ਕੇ ਹੁੰਦੇ ਆ ਇਹਨਾਂ ਨੂੰ ਵਿਹਲੇ। ਬਦਾਮ ਬਦੂਮ ਪਾ ਦਈਏ, ਦੇਖ ਲਈਏ ਪਾਣੀ ਪੂਣੀ ਖਿੱਚੇ, ਬਦਾਮ ਬਦੂਮ ਪਾ ਦਾਂਗੇ। ਤੇ ਇੰਨਾ ਪਾਣੀ ਰੱਖ ਦਈਏ ਕੁੱਜੀਆਂ ਭਰ ਕੇ ਖੁੱਡਿਆਂ 'ਚ। ਓ ਬਈ ਮਿੱਤਰੋ, ਬਦਾਮ ਦਏ ਆ ਕੱਟ ਕਬੂਤਰਾਂ ਨੂੰ ਤੇ ਰੱਖਦੇ ਆ ਇਹਨਾਂ ਨੂੰ ਚੋਬਰਾਂ ਨੂੰ, ਇੱਥੇ ਰੱਖ ਦਿੰਦੇ ਆ, ਖਾਣ ਦੋ ਇਹਨਾਂ ਨੂੰ। ਤੇ ਲੱਗ ਗਿਆ ਬਦਾਮ ਖਾਣ, ਤੇ ਇਹਨਾਂ ਨੂੰ ਛੱਡਾਂਗੇ ਫਿਰ ਕਣਕ ਦੇ, ਕਣਕ ਦਾਣੇ ਪਾ ਦਾਂਗੇ ਖੁੱਡੇ 'ਚ। ਤੇ ਲੱਗ ਗਿਆ ਖਾਣ। ਤੇ ਲੋ ਬਈ ਮਿੱਤਰੋ, ਇਹਨਾਂ ਨੇ ਖਾ ਲਿਆ ਬਦਾਮ ਤੇ ਫੜ ਕੇ ਛੱਡਦੇ ਇਹਨਾਂ ਨੂੰ ਖੁੱਡੇ 'ਚ। ਤੇ ਕਰ ਲਿਆ ਇੱਕ ਤਾਂ ਕਾਬੂ ਤੇ ਦੂਜੀ ਵੀ ਕਰ ਲਈ ਹੈ। ਤੇ ਇਹਨਾਂ ਨੂੰ ਛੱਡਦੇ ਆਂ ਜੀ ਖੁੱਡੇ 'ਚ ਤੇ ਪਾਉਂਦੇ ਆਂ ਦਾਣਾ। ਲੋ ਵੀ ਮਿੱਤਰੋ, ਇਹ ਤਾਂ ਛੱਡਤੀ ਚੋਬਰ ਤੇ ਇਹ ਵੀ ਛੱਡਤੇ ਆ। ਤੇ ਖਾਣ ਦੋ ਜੀ ਇਹਨਾਂ ਨੂੰ ਦਾਣੇ, ਤੇ ਦਾਣੇ ਪਾ ਦਿੰਦੇ ਆ ਥੋੜ੍ਹੇ ਜਿਹੇ ਹੋਰ। ਤੇ ਲੋ ਵੀ ਮਿੱਤਰੋ, ਮੈਂ ਦਾਣੇ ਪਾਤੇ ਐ ਵਾਧੂ ਇੱਧਰ ਵੀ, ਇੱਧਰ ਥੋੜ੍ਹੇ ਜਿਹੇ ਹੋਰ ਪਾ ਦਿੰਦੇ ਆ। ਲੋ ਬਈ ਮਿੱਤਰੋ, ਦਾਣੇ ਦੂਣੇ ਪਾਤੇ ਆ, ਸਾਰਾ ਕੁਛ ਕੰਮ ਹੋ ਗਿਆ ਏ। ਬਈ ਮਿੱਤਰੋ, ਪਾਣੀ ਵਿੱਚ ਪਾਤੇ ਆਪਾਂ ਨੇ ਅਰਕ ਚਾਰੋ ਤੇ ਹਾਜ਼ਮੇ ਲਈ ਵਧੀਆ। ਤੇ ਹਾਂਜੀ ਬਈ ਮਿੱਤਰੋ, ਰੱਖਦੇ ਹਾਂ ਕਬੂਤਰਾਂ ਨੂੰ ਪਾਣੀ ਤੇ ਅਰਕ ਆਪਾਂ ਨੇ ਪਾਤੇ ਆ ਵਿੱਚ ਹਾਜ਼ਮੇ ਹੁਜ਼ਮੇ ਲਈ, ਕਬੂਤਰਾਂ ਦੇ ਤੰਦਰੁਸਤੀ ਲਈ, ਗਰਮੀਆਂ ਵਾਸਤੇ ਵਧੀਆ ਚੀਜ਼ ਹੈ। ਕਬੂਤਰ ਹਾਜ਼ਮਾ ਹੁਜ਼ਮਾ ਵਧੀਆ ਕਰਦੇ ਆ। ਤੇ ਇੱਧਰ ਵੀ ਪਾਣੀ ਰੱਖਦੇ ਆ। ਰੱਖਦੇ ਆ ਪਾਣੀ ਤੇ ਪੀਣ ਦੇ ਇਹਨਾਂ ਨੂੰ, ਦਾਣੇ ਦੂਣੇ ਖਾਣ ਦੋ। ਤੇ ਦੂਜੇ ਕਬੂਤਰਾਂ ਨੂੰ ਆਪਾਂ ਬਦਾਮ ਪਾ ਦਿਆਂਗੇ। ਤੇ ਕਰਦੇ ਹਾਂ ਜੀ ਆਪਾਂ ਆਪਣੀ ਵੀਡੀਓ ਇੱਥੇ ਐਂਡ। ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰੋ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਏ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਤੇ ਬਣੇ ਰਹੋ ਸਾਡੀ ਵੀਡੀਓ ਨਾਲ। ਧੰਨਵਾਦ।